ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਆਪਣੀ ਕਣਕ ਵੱਢ ਰਹੇ ਹਾਂ ਜੀ P B W ਤਿੰਨ ਸੌ ਸਤਾਈ। ਇਹਦਾ ਝਾੜ ਵੀ ਬਹੁਤ ਵਧੀਆ ਨਿਕਲ ਰਿਹਾ ਬਾਕੀ ਕਣਕਾਂ ਵਾਂਗੂ, ਐਨ ਪੂਰਾ ਵਧੀਆ ਝਾੜ ਆ ਇਹਦਾ। ਇਹ ਉਮੀਦ ਆ ਵੀ ਸਾਡੀ ਕਿੱਲੇ ਵਿੱਚੋਂ ਪੱਚੀ ਛੱਬੀ ਕੁਇੰਟਲ ਦੇ ਕਰੀਬ ਨਿਕਲ ਆਊਗੀ, ਇੰਨੀ ਅਸੀਂ ਐਵਰੇਜ ਲਾਈ ਹੈ ਇਹਦੀ, ਪੱਚੀ ਛੱਬੀ ਕੁਇੰਟਲ ਤੱਕ ਕਿੱਲੇ ਦੀ ਐਵਰੇਜ। ਜਿਹੜੀ ਇਹ ਬੀਜੀ ਵੀ ਆਪਣੀ ਅੱਠ ਨੌ ਨਵੰਬਰ ਦੀ, ਅੱਠ ਨੌ ਨਵੰਬਰ ਦੀ ਬੀਜੀ ਵੀ ਆ। ਝਾੜ ਇਹਦਾ ਪੱਚੀ ਛੱਬੀ ਲਾਇਆ ਸੀ, ਪੱਚੀ ਛੱਬੀ ਕੁ ਚੱਲ ਰਿਹਾ, ਕਿਉਂਕਿ ਕਿੱਲੇ ਵਿੱਚੋਂ ਡੇਢ ਕੁ ਬੰਬੂ ਹੋ ਰਿਹਾ। ਉਹੀ ਹਿਸਾਬ ਲਾਇਆ ਵੀ ਅਸੀਂ ਪੱਚੀ ਛੱਬੀ ਕੁ ਕਹਿ ਰਹੇ ਆ ਕੰਬਾਈਨ ਵਾਲਾ ਬਾਈ ਵੀ, ਅਸੀਂ ਵੀ ਅੰਦਾਜ਼ਾ ਲਾਇਆ ਵੀ ਪੱਚੀ ਛੱਬੀ ਨਿਕਲ ਰਿਹਾ। ਬਾਕੀ ਤਾਂ ਚਲੋ ਜੋਖੇ ਤੇ ਪਤਾ ਲੱਗਦਾ, ਪਰ ਅਸੀਂ ਆਪਣਾ ਅੰਦਾਜ਼ਾ ਲਾਇਆ ਵੀ ਪੱਚੀ ਛੱਬੀ ਕੁਇੰਟਲ ਨਿਕਲ ਰਹੀ ਆ ਇਹ। ਵਧੀਆ ਝਾੜ ਆ, ਵਧੀਆ ਤੂੜੀ ਵੀ ਪਿੱਛੇ ਆ, ਤੂੜੀ ਵੀ ਵਧੀਆ ਲਾਣਾ, ਦਾਣਾ ਵਧੀਆ ਨਿੱਘਰ ਆ। ਬਾਕੀ ਤੁਹਾਨੂੰ ਦਿਖਾਉਂਦੇ ਉੱਥੇ ਜਾ ਕੇ। ਲਓ ਜੀ, ਤਿੰਨ ਸੌ ਸਤਾਈ ਵੱਢ ਲਈ, ਬਹੁਤ ਵਧੀਆ ਝਾੜ ਰਿਹਾ ਇਹਦਾ। ਉਮੀਦ ਆ ਬਈ ਪੱਚੀ ਕੁ ਛੱਬੀ ਕੁਇੰਟਲ ਦੇ ਕਰੀਬ ਹੋਊਗਾ ਕਿੱਲੇ ਦਾ ਝਾੜ। ਪਰਾਲੀ ਵੀ ਵਧੀਆ, ਬਾਕੀ ਬਿਮਾਰੀ ਠਮਾਰੀ ਕੋਈ ਨਹੀਂ ਪਈ ਐਤਕੀ। ਇਹ ਮਤਲਬ ਅੱਠ ਸੌ ਛੱਬੀ ਨਾਲੋਂ ਥੋੜ੍ਹਾ ਜਿਹਾ ਝਾੜ ਇਹਦਾ ਘੱਟ ਲੱਗਦਾ ਕੁਇੰਟਲ ਖੰਡ, ਜਿਹੜੀ ਪਹਿਲਾਂ ਸੀ ਅੱਠ ਸੌ ਛੱਬੀ ਵੱਢੀ ਸੀ। ਬਾਕੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਕੱਲ੍ਹ ਨੂੰ ਅਗਲੀ ਵੀਡੀਓ ਵਿੱਚ, ਹੋਰ ਜ਼ਿਮੀਂਦਾਰਾਂ ਨੂੰ ਪੁੱਛਦੇ ਆ ਵੀ ਕਿਹੜੀ ਵੈਰਾਈਟੀ ਉਹਨਾਂ ਦੇ ਕਿੱਦਾਂ ਰਹੀ ਆ। ਆਪਣੇ ਕੋਲੇ ਦੋਹੇ ਸੀਗੀਆਂ ਤਿੰਨ ਸੌ ਸਤਾਈ ਤੇ ਅੱਠ ਸੌ ਛੱਬੀ, ਅਤੇ ਪਪੂਲਰਾਂ ਵਿੱਚ ਆ ਜਿਹੜੀ ਆਪਣੀ ਉਹ ਅੱਠ ਸੌ ਛਿਹੱਤਰ ਆ, ਉਹਦੇ ਬਾਰੇ ਆਪਾਂ ਫਿਰ ਗੱਲਬਾਤ ਕਰਾਂਗੇ ਜਾਂ ਵੱਢੂਗੇ। ਹਲੇ ਇਹਦੇ ਬਾਰੇ ਗੱਲਬਾਤ ਕੀਤੀ ਸੀ। ਦੋਨੇ ਵੈਰਾਈਟੀਆਂ ਵਧੀਆ ਰਹੀਆਂ, ਦੋਨਾਂ ਦਾ ਝਾੜ ਠੀਕ ਆ। ਇਹਦਾ ਪੱਚੀ ਛੱਬੀ ਲੱਗਦਾ, ਉਹਦਾ ਛੱਬੀ ਅਠਾਈ ਕੁ ਲੱਗਦਾ, ਯਾਨੀ ਕਿ ਜਿਹਨੂੰ ਕੁਇੰਟਲ ਖੰਡ ਵੱਧ ਆ ਉਹਦਾ ਝਾੜ ਅੱਠ ਸੌ ਛੱਬੀ ਦਾ ਤਿੰਨ ਸੌ ਸਤਾਈ ਨਾਲੋਂ। ਤਿੰਨ ਸੌ ਸਤਾਈ ਵੱਢੀ ਅੱਜ ਆਪਾਂ ਨੇ, ਇਹਦਾ ਝਾੜ ਹੋਈ ਚੌਵੀ ਪੱਚੀ ਛੱਬੀ ਦੇ ਵਿੱਚ ਵਿੱਚ ਇੱਥੇ ਹੀ। ਚਲੋ ਬਾਕੀ ਵੈਰਾਈਟੀਆਂ ਬਾਰੇ ਵੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਬਹੁਤ ਧੰਨਵਾਦ।